ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ। ਇਹ ਮੇਰੀ ਮਤਲਬ ਕਿ ਜ਼ਿੰਦਗੀ ਦੀ ਪਹਿਲੀ ਵੀਡੀਓ ਆ, ਮੈਂ ਕਦੇ ਕੋਈ ਵੀਡੀਓ ਨਹੀਂ ਬਣਾਈ। ਮੈਂ ਇਹ ਵੀਡੀਓ ਬਣਾ ਰਿਹਾ ਸਿਰਫ ਉਹ ਲੋਕਾਂ ਕਰਕੇ ਜਿਹੜੇ ਆਉਂਦੇ ਨੇ ਤੇ ਉਂਗਲੀ ਲਾ ਕੇ ਨਾਲੇ ਤਾਂ ਅਗਲੇ ਤੋਂ ਖਾ ਜਾਂਦੇ ਨੇ, ਠੀਕ ਹੈ ਬਾਈ, ਥੋੜ੍ਹੀ ਜਿਹੀ ਖਵਾ ਦੇ, ਥੋੜ੍ਹੀ ਜਿਹੀ ਖਵਾ ਦੇ, ਹੈਂ, ਸਾਨੂੰ ਜ਼ੁਕਾਮ ਹੋਇਆ, ਸਾਨੂੰ ਫਲਾਣਾ ਹੋਇਆ, ਸਾਨੂੰ ਢਿਮਕਾ ਹੋਇਆ। ਨਾਲੇ ਅਗਲੇ ਤੋਂ ਖਾ ਜਾਂਦੇ ਨੇ, ਨਾਲੇ ਦੂਜੇ ਬੰਦੇ ਕੋਲ ਜਾ ਕੇ ਕਹਿੰਦੇ ਨੇ, ਮੈਂ ਤਾਂ ਕਦੇ ਕਦੇ ਖਾਣ ਵਾਲਾ ਵੀਰੇ, ਪੱਕਾ ਅਮਲੀ ਤਾਂ ਉਹ ਹੈ, ਠੀਕ ਹੈ, ਜਾਂ ਤੂੰ ਵੀ ਖਾ ਆ, ਨਾਲੇ ਉਹਨੂੰ ਵੀ ਕਰਦਾ। ਤੁਸੀਂ ਯਾਰ ਐਵੇਂ ਹਰੇਕ ਨੂੰ ਟੈਗ ਲਾ ਦਿੰਦੇ ਹੋ ਜਾ ਕੇ ਅਮਲੀ ਦਾ, ਚਾਹੇ ਕੋਈ ਵੀ ਆ ਬੰਦਾ। ਮੈਂ ਚੱਲ ਇਹ ਨਹੀਂ ਕਹਿੰਦਾ ਵੀ ਮੈਨੂੰ ਕਹਿੰਦਾ ਜਾਂ ਕੋਈ ਕਿਸੇ ਨੂੰ ਕਹਿੰਦਾ ਜਾਂ ਉਹਨੂੰ ਕਹਿੰਦਾ, ਗਲਤ ਹੈ। ਗਲਤ ਨੂੰ ਗਲਤ, ਇਹਨੂੰ ਜੇ ਨਹੀਂ ਬੋਲਾਂਗੇ ਭਰਾਵੋ, ਇਹ ਗਾਹਾਂ ਵਧੂਗੀ ਗੱਲ, ਠੀਕ ਹੈ। ਤੁਸੀਂ ਜਾਣਦੇ ਹੋ, ਹਾਂ ਜੀ, ਜੇ ਕੋਈ ਭੋਰਾ ਫੀਮ ਦਾ ਖਾਣ ਵਾਲਾ, ਇੱਕ ਉਹ ਬਾਬੇ ਦੀ ਮੈਂ ਦੇਖੀ ਇੰਟਰਵਿਊ, ਉਹ ਨਾ ਬਾਬੇ ਦੀ ਇੰਟਰਵਿਊ ਕਰ ਰਿਹਾ, ਉਹ ਕਹਿੰਦਾ ਵੀ ਇਹਨਾਂ ਦਾ ਇਹ ਲਾਇਸੈਂਸ ਹੈ ਜੀ, ਇਹ ਦੋ ਬੰਦੇ ਰਹਿ ਗਏ ਬਠਿੰਡੇ ਜ਼ਿਲ੍ਹੇ ਦਾ, ਪਤਾ ਨਹੀਂ ਕਿੱਥੇ ਦਾ ਬਾਬਾ ਜਿਹਾ, ਉਹ ਬਾਬਾ ਵਿਚਾਰਾ, ਤੇ ਉਹਦੇ ਪੱਤਰਕਾਰ ਉਹਦੀ ਇੰਟਰਵਿਊ ਲੈ ਰਿਹਾ, ਬਾਬਾ ਜੀ ਕਿੰਨੇ ਗ੍ਰਾਮ ਮਿਲਦੀ ਤੀ ਫਲਾਣਾ ਢਿਮਕਾ, ਉੱਪਰ ਲਿਖ ਰੱਖਿਆ, ਇਹ ਬਚਿਆ ਲਾਸਟ ਦੋਨਾਂ ਚੋਂ ਇੱਕ ਲਾਇਸੈਂਸੀ ਅਮਲੀ। ਸ਼ਰਮ ਕਰੋ ਯਾਰ, ਤੁਹਾਡੀ ਸ਼ਰਮ ਗਈ ਕਿੱਥੇ? ਚੱਕ ਕੇ ਮੂੰਹ ਅਮਲੀ ਕਹਿ ਦਿੰਦੇ ਹੋ। ਇਹ ਤਾਂ ਸਰਕਾਰਾਂ ਤਾਂ ਪਹਿਲੇ ਨਹੀਂ ਮਾਨ ਹੈਗੀਆਂ, ਇਹ ਤਾਂ ਪਹਿਲੇ ਹੀ ਧੱਕੇ ਨਾਲ ਕਹਾਉਂਦੀਆਂ ਨੇ ਵੀ ਫਲਾਣਾ ਇਹ ਮਾਰੂ ਨਸ਼ਾ, ਮਾਰੂ ਨਸ਼ਾ, ਮਾਰੂ ਨਸ਼ਾ, ਮਾਰੂ ਨਸ਼ਾ। ਪਤਾ ਕੀ ਹੈ? ਆਹ ਦੇਖ ਲਓ, ਪਿੰਡ ਪਿੰਡ ਵਿਸ ਰਹੇ ਨਾ ਸੱਥਰ, ਚਾਰ ਚਾਰ ਸਿਵੇ ਇਕੱਠੇ ਵਲ ਰਹੇ ਨੇ। ਉਹ ਚੀਜ਼ ਹੁੰਦੀ ਆ ਮਾਰੂ ਨਸ਼ਾ। ਤੁਸੀਂ ਚੱਕ ਕੇ ਮੂੰਹ ਕਹਿ ਦੇਣਾ, ਦੁੱਕੀ ਦਾ ਬੰਦਾ ਨਹੀਂ ਹੁੰਦਾ। ਜਿਹੜਾ 15, 18, 20 ਹਜ਼ਾਰ ਰੁਪਇਆ ਮਹੀਨੇ ਦਾ ਖਰਚਦਾ ਬੰਦਾ, ਤੁਸੀਂ ਉਹ ਬੰਦੇ ਨੂੰ ਜਾ ਕੇ ਅਮਲੀ ਦਾ ਟੈਗ ਲਾ ਦਿੰਦੇ ਹੋ। ਤੁਹਾਡਾ ਦਿਮਾਗ ਹੈ ਕਿੱਥੇ? ਕੋਈ ਕਿੱਧਰੇ ਤੁਰਿਆ ਫਿਰਦਾ, ਕੋਈ ਕਿੱਧਰੇ ਤੁਰਿਆ ਫਿਰਦਾ, ਕੋਈ ਕਿੱਧਰੇ ਤੁਰਿਆ ਫਿਰਦਾ, ਤਾਂ ਹੀ ਤੁਹਾਡਾ ਬਣਦਾ ਨਹੀਂ ਕੱਖ। ਕਹਿ ਦਿੰਦੇ ਹੋ ਬਈ ਫਲਾਣੇ ਨੂੰ ਤੁਸੀਂ ਉੱਥੇ ਬਈ ਸਾਡਾ ਉਹ ਕਰੋ ਹੱਲ, ਸਾਡਾ ਕਰੋ ਹੱਲ। ਐਂ ਹੱਲ ਨਹੀਂ ਵੀਰੇ ਹੋਣਾ। 2 ਅਕਤੂਬਰ ਨੂੰ ਰੈਲੀ ਹੈ, ਉੱਥੇ ਆਓ। ਵੀਡੀਓ ਨੂੰ ਜਿਹੜੀ ਕੋਈ ਪਾਉਂਦੇ ਨੇ ਜੱਗੇ ਵੀਰੇ ਹੋਰੀਂ, ਡਾਕਟਰ ਰਣਜੀਤ ਵਰਗੇ, ਜਿਨ੍ਹਾਂ ਨੇ ਮੇਰੇ ਵਰਗੇ ਨੂੰ ਕਿਹਾ ਵੀ ਹਾਂ ਬਾਈ ਤੂੰ ਵੀ ਬਣਾ, ਵੀਡੀਓ ਬਣਾ, ਹਨਾ, ਵੀ ਠੀਕ ਆ ਯਾਰ, ਜੇ ਉੱਠੋਗੇ ਤੁਸੀਂ ਮੁੰਡੇ ਸਾਰੇ, ਨਵੇਂ ਮੁੰਡੇ ਨੇ ਜਿਹੜੇ, ਕੋਈ ਖਾਣ ਵਾਲਾ ਵੀ ਆ ਉਹ ਵੀ ਉੱਠੋ, ਜਿਹੜਾ ਨਹੀਂ ਵੀ ਖਾਣ ਵਾਲਾ ਉਹ ਵੀ ਉੱਠੋ ਯਾਰ, ਹੱਕ 'ਚ ਆਓਗੇ ਤਾਂ ਹੀ ਕੋਈ ਕਿਸੇ ਦਾ ਕੋਈ ਹੱਲ ਹੋਊਗਾ, ਤਾਂ ਸਰਕਾਰਾਂ ਹਿੱਲਣਗੀਆਂ। ਤੁਸੀਂ ਯਾਰ ਘਰੇ ਬਹਿ ਕੇ ਨਾ ਸ਼ੇਅਰ ਨਾ ਕਮੈਂਟ, ਬਸ ਹਾਂ ਜੀ, ਜੇ ਕਿਸੇ ਨੇ ਸ਼ੇਅਰ ਵੀ ਕਰਤੀ, ਸ਼ੇਅਰ ਕਰਨ ਨਾਲ ਵੀ ਅਮਲੀ ਦਾ ਟੈਗ, ਇਹ ਕਿਹੜੀ ਗੱਲ ਹੋਈ ਯਾਰ? ਜੇ ਮੈਂ ਵੀਡੀਓ ਸ਼ੇਅਰ ਕਰਤੀ, ਮੈਨੂੰ ਅਮਲੀ ਦਾ ਟੈਗ, ਦੂਜੇ ਨੇ ਕਰਤੀ, ਉਹਨੂੰ ਅਮਲੀ ਦਾ ਟੈਗ, ਇਹ ਨਾ ਕੋਈ ਗੱਲ ਹੋਈ ਯਾਰ।
ਫਿਰ ਇਹ ਤਾਂ ਉਹ ਦੂਜੇ ਪਾਸੇ ਖੜ੍ਹ ਜਾਂਦੇ ਹੋ ਤੁਸੀਂ ਜਾ ਕੇ, ਜਿਹੜੇ ਤੁਹਾਨੂੰ ਕਹਿੰਦੇ ਨੇ ਵੀ ਹਾਂ, ਚਾਹੁੰਦੇ ਨੇ ਵੀ ਭਾਈ ਅਫੀਮ ਨੂੰ ਮਾਰੂ ਨਸ਼ਾ ਕਿਹਾ ਜਾਵੇ, ਤੁਸੀਂ ਸਾਰੇ ਸਾਥ ਦਿੰਦੇ ਹੋ, ਤੁਸੀਂ ਕਹਿੰਦੇ ਹੋ ਮਾਰੂ ਨਸ਼ਾ। ਕਿਵੇਂ ਕਹਿੰਦੇ ਹੋ, ਤੁਹਾਨੂੰ ਮੈਂ ਦੱਸਤਾ। ਤੁਸੀਂ ਹਰੇਕ ਬੰਦੇ ਨੂੰ ਚੱਕ ਕੇ ਮੂੰਹ ਅਮਲੀ ਕਹਿ ਦਿੰਦੇ ਹੋ। ਤੁਹਾਨੂੰ ਇਹ ਨਹੀਂ ਪਤਾ ਵੀ ਇਹ 'ਚ ਕਿੰਨੇ ਤੱਤ ਹੁੰਦੇ ਨੇ, ਇਹ ਕਿਹੜੀ ਕਿਹੜੀ ਚੀਜ਼ ਦੀ ਦਵਾਈ 'ਚ ਪੈਂਦੀ ਆ, ਸਭ ਤੋਂ ਤਕੜੀ ਚੀਜ਼ ਕੀ ਆ, ਗੁਰੂ ਗੋਬਿੰਦ ਸਿੰਘ ਜੀ ਨੇ ਸੰਜੀਵਨੀ ਕਿਹਨੂੰ ਕਿਹਾ। ਤੁਸੀਂ ਇਹ ਗੱਲਾਂ ਦਾ ਤੁਹਾਨੂੰ ਕੋਈ ਲੈਣਾ ਦੇਣਾ ਹੀ ਨਹੀਂ। ਜੇ ਭੋਰਾ ਕੋਈ ਖਾ ਰਿਹਾ, ਚੱਕ ਕੇ ਉਹਨੂੰ ਅਮਲੀ। ਨਾ ਯਾਰ, ਐਵੇਂ ਨਾ ਕਰਿਆ ਕਰੋ ਵੀਰੇ। ਇਹ ਕੱਲ੍ਹ ਨੂੰ ਨਾ ਤੁਹਾਡਾ ਕੋਈ ਲਾਇਸੈਂਸ ਬਣਨਾ, ਨਾ ਤੁਹਾਡੀ ਕੋਈ ਖੇਤੀ ਹੋਣੀ ਆ, ਤੁਹਾਡੇ ਫਿਰੂ ਜੂਤ। ਆ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ, ਜੇ ਕੋਈ ਕਿਸੇ ਦਾ ਤੁਸੀਂ ਇੰਟਰਵਿਊ ਲੈਂਦੇ ਹੋ, ਕਿਸੇ ਲਾਇਸੈਂਸ ਵਾਲੇ ਦਾ, ਕਿਸੇ ਦਾ ਵੀ ਕੋਈ ਉਹ ਇੰਟਰਵਿਊ ਲੈਂਦੇ ਹੋ, ਕੋਈ ਖਾਣ ਵਾਲੇ ਦਾ, ਤੁਸੀਂ ਉਹਦੇ ਉੱਪਰ ਲਿਖ ਦਿੰਦੇ ਹੋ ਫਲਾਣਾ ਅਮਲੀ, ਆਹ ਬੱਚਾ ਲਾਇਸੈਂਸ ਵਾਲਾ ਅਮਲੀ, ਲਾਇਸੈਂਸੀ ਅਮਲੀ। ਕੋਈ ਗੱਲ ਹੈ ਇਹ? ਬੰਦਿਆਂ ਵਾਂਗੂ ਸੁਧਰ ਜਾਓ। ਜੇ ਕੁਛ ਬਣਾਉਣਾ ਹੈ, ਜੇ ਆਪਦੇ ਪੁੱਤ ਐਵੇਂ ਹੀ ਚਿੱਟੇ 'ਚ ਮਾਰਨੇ ਨੇ, ਫਿਰ ਭਰਾਵੋ ਕਰੀ ਜਾਓ ਜਿਹੜਾ ਕੁਛ ਕਰਨਾ। ਤੁਰ ਰਹੀ ਆ ਦੁਨੀਆ, ਜਿਹੜੇ ਬਚ ਗਏ ਉਹ ਕੈਨੇਡਾ ਅਮਰੀਕਾ ਭੱਜ ਗਏ, ਜਿਹੜੇ ਉਰੇ ਤਾਂ ਮੈਨੂੰ ਲੱਗਦਾ ਵੀ ਹੁਣ ਰਹੇ ਹੀ ਕੱਖ ਨਹੀਂ। ਜਿਹੜੇ ਤੇਰੇ ਮੇਰੇ ਵਰਗੇ ਰਹਿ ਗਏ, ਉਹ ਆਪ 'ਚ ਇੱਕ ਦੂਜੇ ਨੂੰ ਦੇ ਅਮਲੀ ਲੈ ਅਮਲੀ, ਦੇ ਅਮਲੀ ਲੈ ਅਮਲੀ। ਬੰਦ।
ਬਿਲਕੁਲ ਆਪਾਂ ਸਹਿਮਤ ਹਾਂ ਵੀਰ ਦੀ ਗੱਲ ਦੇ ਨਾਲ ਜੀ। ਅੱਜ ਕੱਲ੍ਹ ਤਾਂ ਲੋਕ ਇਸੇ ਤਰ੍ਹਾਂ ਹੀ ਕਰਦੇ ਆ ਬਾਈ ਜੀ, ਨਾਲੇ ਤਾਂ ਚੀਜ਼ ਅਗਲੇ ਤੋਂ ਖਾ ਜਾਂਦੇ ਆ ਤੇ ਨਾਲੇ ਬਾਅਦ ਦੇ ਵਿੱਚ ਕਹਿਣਾ, ਯਾਰ ਆਪਾਂ ਕਿਹੜਾ ਕਦੀ ਕਦੀ ਖਾਈਦਾ। ਜ਼ੁਕਾਮ ਬਾਈ ਦੀ ਗੱਲ ਬਿਲਕੁਲ ਮੈਂ ਤੇਰੇ ਨਾਲ ਭਰਾ 100% ਸਹਿਮਤ ਹਾਂ। ਕਰਦੇ ਵੀ ਲੋਕ ਇਸੇ ਤਰ੍ਹਾਂ ਹੀ ਆ, ਜਿਸ ਤਰ੍ਹਾਂ ਬਾਈ ਨੇ ਪੂਰੀ ਕੱਲੀ ਕੱਲੀ ਗੱਲ ਦੱਸੀ ਹੈ ਜੀ। ਨਾਲੇ ਅਗਲੇ ਤੋਂ ਖਾ ਜਾਣੀ ਚੀਜ਼ ਤੇ ਨਾਲੇ ਬਦਨਾਮੀ ਕਰਨੀ ਵੀ ਮੈਂ ਕਿਹੜਾ ਖਾਂਦਾ, ਉਹਦਾ ਉਹ ਖਾਂਦਾ। ਇਸ ਤਰ੍ਹਾਂ ਕੰਮ ਲੋਟ ਨਹੀਂ ਆਉਣੇ ਬਾਈ ਜੀ। ਜਿਹੜਾ ਕਦੀ ਕਦੀ ਵੀ ਖਾਂਦਾ, ਸਮਝ ਲਿਓ ਵੀ ਬੰਦਾ, ਦੂਜਾ ਬੰਦਾ ਕਦੇ ਨਹੀਂ ਖਾਂਦਾ, ਜਿਹੜਾ ਖਾਂਦਾ ਉਹੀ ਖਾਊਗਾ। ਕਈ ਪਰਦੇ 'ਚ ਖਾਈ ਜਾਂਦੇ ਆ, ਕੋਈ ਸਾਹਮਣੇ ਖਾਈ ਜਾਂਦੇ ਆ, ਤੇ ਬਾਕੀ ਬਾਅਦ ਵਿੱਚ ਖਾ ਕੇ ਬਦਨਾਮੀ ਵੀ ਕਰਦੇ, ਯਾਰ ਅਸੀਂ ਤੇ ਨਹੀਂ ਖਾਂਦੇ, ਬਸ ਪੱਕਾ ਬੰਦਾ ਤੇ ਉਹ ਆ ਜਿਹਦੇ ਤੋਂ ਲੈ ਕੇ ਆਏ ਆ। ਦੱਸ, ਬਿਲਕੁਲ ਖਰੀ ਗੱਲ ਆ ਵੀਰ ਦੀ, ਤੇ ਵੀਡੀਓ ਸ਼ੇਅਰ ਕਰੋ ਦੱਬ ਕੇ ਜੀ।